ਅਤੇ ਹੁਣ ਖਬਰਾਂ ਵਿਸਥਾਰ ਨਾਲ। ਡੀਆਈਜੀ ਬਾਰਡਰ ਰੇਂਜ ਸਤਿੰਦਰ ਸਿੰਘ ਨੇ ਅੰਮ੍ਰਿਤਸਰ ਦੇ ਹਲਕਾ ਮਜੀਠਾ ਵਿੱਚ ਨਾਜਾਇਜ਼ ਸ਼ਰਾਬ ਪੀਣ ਕਾਰਨ ਮਾਰੇ ਗਏ ਲੋਕਾਂ ਸੰਬੰਧੀ ਪ੍ਰੈਸ ਕਾਨਫਰੰਸ ਕੀਤੀ। ਮੀਡੀਆ ਨਾਲ ਗੱਲਬਾਤ ਕਰਦਿਆਂ ਡੀਆਈਜੀ ਸਤਿੰਦਰ ਸਿੰਘ ਨੇ ਕਿਹਾ ਕਿ ਹੁਣ ਤੱਕ 16 ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ ਅਤੇ ਦੋ ਨੌਜਵਾਨਾਂ ਦੀ ਗ੍ਰਿਫਤਾਰੀ ਅਜੇ ਬਾਕੀ ਹੈ। ਉੱਥੇ ਹੀ ਫੜੇ ਗਏ ਦੋਸ਼ੀਆਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ ਹੈ।
ਰਾਤ ਨੂੰ ਹੀ ਐਸਐਸਪੀ ਸਾਹਿਬ ਆਪ ਸੁਪਰਵਾਈਜ਼ ਕਰਦੇ ਆ, ਐਸਪੀਡੀ ਸਾਹਿਬ, ਸਾਡੇ ਸਾਰੇ ਡਿਸਟ੍ਰਿਕਟ ਦੇ ਜੀਓ, ਐਸਐਚਓ ਸਾਰੇ ਉੱਥੇ ਹੀ ਰਸ਼ ਕਰਦੇ ਆ ਔਰ ਰਾਤ ਨੂੰ ਹੀ ਇਨਵੈਸਟੀਗੇਸ਼ਨ, ਪਰਚਾ ਦਰਜ ਕਰਕੇ ਅਰਲੀ ਹੀ ਉਹਨੂੰ ਕੈਪਚਰ ਕਰ ਲੈਂਦੇ ਆ। ਉਹਦੇ ਟੈਲੀਫੋਨ ਤੋਂ ਫਿਰ ਸਾਰੀਆਂ ਚੀਜ਼ਾਂ, ਇੱਕ ਟੈਕਨੀਕਲ ਐਵੀਡੈਂਸ, ਬੜਾ ਸਟਰੋਂਗ ਐਵੀਡੈਂਸ ਸਾਨੂੰ ਮਿਲਦਾ ਆ ਕਿ ਇਹ ਜਿਹੜੀ 50 ਲੀਟਰ ਉਹਨੇ ਮੈਥਨੋਲ ਇਹ ਮੰਗਾਈ ਸੀਗੀ, ਇਹ ਕਿੱਥੋਂ ਆਉਂਦੀ ਆ। ਉਸੇ ਵੇਲੇ ਐਕਸਾਈਜ਼ ਦੇ ਆਫੀਸ਼ੀਅਲਸ ਨੂੰ ਇਨਵੋਲਵ ਕੀਤਾ ਜਾਂਦਾ ਆ ਔਰ ਲੁਧਿਆਣਾ ਕਮਿਸ਼ਨਰ ਸਾਹਿਬ ਦੀ ਵੀ ਹੈਲਪ ਲਈ ਜਾਂਦੀ ਆ। ਉਸ ਫੈਕਟਰੀ ਦੇ ਵਿੱਚ ਰੇਡ ਕਰਕੇ ਉਹ ਫੈਕਟਰੀ ਤੇ ਵੀ ਉਹਨਾਂ ਬੰਦਿਆਂ ਨੂੰ ਫੜ ਲਿਆ ਜਾਂਦਾ ਹੈ। ਫਰਦਰ ਇਹਦੇ ਟੈਲੀਫੋਨ ਐਨਾਲਿਸਿਸ ਤੋਂ ਹੀ ਸਾਨੂੰ ਚੀਜ਼ ਨਿਕਲਦੀ ਆ ਕਿ 600 ਲੀਟਰ ਮੈਥਨੋਲ ਇਹਨੇ ਦਿੱਲੀ ਇੱਕ ਕੰਪਨੀ ਹੈ, ਉਹ ਤੋਂ ਇਹ ਆਰਡਰ ਕਰਦਾ ਆ। ਉੱਥੇ ਪੇਮੈਂਟ ਵੀ ਇਹਨੇ ਆਨਲਾਈਨ ਹੀ ਪੇਮੈਂਟ ਕੀਤੀ ਹੈ, ਤਕਰੀਬਨ 35,000 ਰੁਪਇਆ। ਉਹ ਵੀ ਸਾਹਿਬ ਸਿੰਘ ਨੇ ਹੀ ਆਰਡਰ ਕੀਤੀ ਸੀਗੀ। 600 ਲੀਟਰ ਵੀ ਇੱਥੇ ਇਹਦੇ ਕੋਲ ਹੀ ਆਉਣੀ ਸੀ ਔਰ ਸੇਮ ਪ੍ਰੋਸੈਸ ਹੀ ਉਹਨੇ ਯੂਜ਼ ਕਰਕੇ ਇਸੇ ਤਰੀਕੇ ਨਾਲ ਉਹਨੇ ਇਲਿਸਿਟ ਲੀਕਰ ਬਣਾ ਕੇ ਤਾਂ ਅੱਗੇ ਇਹ ਇਹਨੇ ਸੇਲ ਕਰਨੀ ਸੀ। ਸੋ ਉਹ ਟਾਈਮਲੀ ਪੁਲਿਸ ਨੂੰ ਇਨਵੈਸਟੀਗੇਸ਼ਨ ਦੇ ਦੌਰਾਨ ਉਹ ਸਾਰੀ ਇਨਫੋਰਮੇਸ਼ਨ ਮਿਲ ਜਾਂਦੀ ਆ ਤੇ ਉਹ ਚੀਜ਼ ਰੁਕ ਜਾਂਦੀ ਆ ਜੀ। ਉਸ ਤੋਂ ਬਾਅਦ ਉਸ ਇਨਫੋਰਮੇਸ਼ਨ, ਉਸ ਇਨਵੈਸਟੀਗੇਸ਼ਨ ਤੋਂ ਬਾਅਦ ਫਿਰ ਸਾਡੀ ਪੁਲਿਸ ਪਾਰਟੀ ਰਾਤ ਨੂੰ ਹੀ ਦਿੱਲੀ ਨੂੰ ਅਸੀਂ ਰਵਾਨਾ ਕਰ ਦਿੰਦੇ ਆ ਤੇ ਦਿੱਲੀ ਜਾ ਕੇ ਫਿਰ ਜਿਹੜੇ ਇਹਦੇ ਓਨਰ ਆ, ਰਵਿੰਦਰ ਜੈਨ ਔਰ ਰਿਸ਼ਭ ਜੈਨ, ਇਹ ਫਾਦਰ ਸਨ ਆ ਜੀ। ਇਹਨਾਂ ਨੂੰ ਸਾਡੀ ਅੰਮ੍ਰਿਤਸਰ ਦੀ ਪੁਲਿਸ ਨੇ ਸਵੇਰੇ ਇਹਨਾਂ ਨੂੰ ਅਰੈਸਟ ਕਰ ਲੈਂਦੀ ਹੈ ਦਿੱਲੀ ਤੋਂ ਤੇ ਹੁਣ ਅਸੀਂ ਇਹਨਾਂ ਨੂੰ ਇੱਥੇ ਲੈ ਕੇ ਆ ਰਹੇ ਹਾਂ। ਇਸ ਕੇਸ ਦੇ ਵਿੱਚ ਇਹਨਾਂ ਦੀ ਗ੍ਰਿਫਤਾਰੀ ਪਾਈ ਜਾਂਦੀ ਹੈ। ਸੋ ਟੋਟਲ ਇਹ ਸਾਰੇ ਮੋਡਿਊਲ ਦੇ ਵਿੱਚ ਸਾਡੇ ਕੋਲ ਤਕਰੀਬਨ 18 ਬੰਦੇ ਨੋਮੀਨੇਟ ਹੁੰਦੇ ਆ ਜੀ। ਹੁਣ ਤੱਕ ਦੀ ਇਨਵੈਸਟੀਗੇਸ਼ਨ ਦੇ ਵਿੱਚ 16 ਬੰਦੇ, ਸੌਰੀ, ਇਹਦੇ 'ਚ ਹੁਣ ਤੱਕ ਅਸੀਂ ਅਰੈਸਟ ਕਰ ਚੁੱਕੇ ਹਾਂ। ਟੋਟਲ 18 ਬੰਦੇ ਨੋਮੀਨੇਟ ਹੈਗੇ ਆ ਸਾਡੇ। 18 ਚੋਂ ਅਸੀਂ 16 ਕਰ ਚੁੱਕੇ ਆ। ਇਨਵੈਸਟੀਗੇਸ਼ਨ ਹਲੇ ਸਾਡੀ ਚੱਲ ਰਹੀ ਆ ਤੇ ਫਰਦਰ ਹੋਰ ਵੀ ਜਿਹੜਾ ਸਾਹਮਣੇ ਆਊਗਾ। ਅੱਜ ਅਸੀਂ ਇਹਨਾਂ ਦਾ ਰਿਮਾਂਡ ਵੀ ਲੈ ਰਹੇ ਹਾਂ ਸਾਰਿਆਂ ਦਾ, ਇਹਨਾਂ ਨੂੰ ਪੇਸ਼ ਕਰਕੇ ਕੋਰਟ ਦੇ ਵਿੱਚ, ਔਰ ਕਤਲ ਦਾ ਮੁਕੱਦਮਾ ਰਜਿਸਟਰ ਹੋਇਆ ਇਹਨਾਂ ਤੇ। ਹਾਂਜੀ, ਕਿਉਂਕਿ ਬੜੀ ਹੀ ਇੱਕ ਮੰਦਭਾਗੀ ਘਟਨਾ ਹੋਈ ਹੈ ਜੀ।
ਇਹਨਾਂ ਲੋਕਾਂ ਨੂੰ ਇਸ ਗੱਲ ਦਾ ਬਿਲਕੁਲ ਇਲਮ ਹੁੰਦਾ ਹੈ ਕਿ ਅਸੀਂ ਜ਼ਹਿਰ ਵੇਚ ਰਹੇ ਹਾਂ ਔਰ ਇਹਦੇ ਨਾਲ ਕੋਈ ਵੀ ਨੁਕਸਾਨ, ਜਾਨੀ ਨੁਕਸਾਨ ਹੋ ਸਕਦਾ ਆ।